ਇਸ ਅੰਡਰ ਡੀਐਸਪੀ ਡੀਸ ਬਰੋਸ਼ਨ ਹੈ ਇਹਨਾਂ ਨੂੰ ਇੱਕ ਬੜਾ ਸਫਲਤਾ ਮਿਲਿਆ ਇੱਕ ਹਫਤੇ ਇਹਨਾਂ ਦਾ ਸਰ ਚੱਲ ਰਿਹਾ ਸੀ ਨੰਬਰ 312 ਰਜਿਸਟਰ ਹੋਇਆ ਸੀ ਥਾਣਾ ਗਰਿੰਡਾ ਚ 8 10 ਪਛੀਨੋਂ ਉਹਦੇ ਚ ਰਿਕਵਰੀ ਹੋਇਆ ਸੀ 3 ਪਿਸਟਲ 4 ਮੈਗਜ਼ੀਨ 8 ਮੋਟਰਸਾਈਕਲ ਤੇ 10 ਲਾਈਵ ਕੈਟਰਜਸ ਰਿਕਵਰੀ ਹੋਇਆ ਸੀ ਜੀ ਦੋ ਬੰਦੇ ਪਬਜੀਤ ਸਿੰਘ ਤੇ ਜਸ਼ਨਜੀਤ ਸਿੰਘ ਦੋਨੋਂ ਦੌਕੇਪਿੰਡ ਦੇ ਰਹਿਣ ਵਾਲੇ ਗਰਿੰਡਾ ਦੇ ਤੇ ਇਹਨਾਂ ਤੋਂ ਇਹ ਰਿਕਵਰੀ ਹੋਇਆ ਸੀ ਦੋਨੋਂ ਦੋਨੋਂ ਦਾ ਜੁਨਾਇਲ ਸੇ ਦੋਨੋਂ ਉਮਰ 17 ਸਾਲ ਦੇ ਆ ਇਸ ਤੋਂ ਇਲਾਵਾ ਇਸ ਤੋਂ ਫਰਦਰ ਇਨ ਇੰਵੈਸਟੀਗੇਸ਼ਨ ਕਰਤੇ ਹੋਏ ਰਿਕਵਰੀ 12 ਤਾਰੀਖ ਨੂੰ ਹੋਇਆ ਹੈ 6 ਪਿਸਟਲ 51 ਲਾਈਵ ਲਾਈਵ ਕੈਟਰਜਸ ਵੀ ਲਾਈਵ ਕੈਟਰਜਸ 9mm ਦੀ ਤੇ 11 ਮੈਗਜ਼ੀਨਸ ਇਹ ਹੋਇਆ ਇੱਕ ਔਰ ਤਰਸਿਕਾ ਪਿੰਡ ਦਾ ਰਹਿਣ ਵਾਲਾ ਅਮਰਬੀਰ ਸਿੰਘ ਅਲੀਅਸ ਅਮਰ ਇਹਨਾਂ ਦਾ ਘਰ ਤੋਂ ਹੋਇਆ ਸੀਗੇ ਅਮਰਬੀਰ ਰਹਿਣਦਾ ਹੁੰਦਾ ਸੀ ਕੈਨੇਡਾ 'ਚ ਇਹ ਹੁਣੇ ਵਾਪਸ ਆਇਆ ਕੈਨੇਡਾ ਤੋਂ 1 ਮਹੀਨੇ ਪਹਿਲੇ ਤੇ ਉੱਥੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹਨ ਤਿੰਨੋਂ ਹੈ ਅ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ ਸਾਰੇ ਤਿੰਨੋਂ ਨਵੇ ਹੈ ਤੇ ਫਰਦਰ ਇਨਵੈਸਟੀਗੇਸ਼ਨ ਆਨ ਹੈ ਤੇ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ ਜੋ ਇਹਨਾਂ ਨੂੰ ਇਹ ਪਿਸਤਲਸ ਭੇਜੀ ਹੁੰਦੀ ਸੀ ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ ਇਸ ਆਨ ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ-ਕੌਣ ਕਿ ਤੇ ਇਹਨਾਂ ਨੇ ਪਹਿਲੇ ਕਿਹੜੇ-ਕਿਹੜੇ ਆ ਪਾਰਟਸਲਸ ਭੇਜੇ ਕਿੰਨੋ ਭੇਜੇ ਨਾਲ ਕੋਲ ਹੋਰ ਉਹਨਾਂ ਤੋਂ ਪਿਸਤਲਸ ਨਹੀਂ ਮਿਲਿਆ ਪਰ ਇਨਵੈਸਟੀਗੇਸ਼ਨ ਆਨ ਹੈ ਕਿ ਇਹ ਇੰਨਾ ਵੱਡੇ ਲੈਵਲ ਤੇ ਕਿਉਂ ਲੈ ਆ ਰਹੇ ਸੀ ਕੈਟੇਗਰੀ ਸਰ ਇਹਦਾ ਲੜਕਾ ਨਾਮ ਆ ਸਰ ਜਿਹੜਾ ਅਮਰਬੀਰ ਸੀ ਉਹ ਇਹਦਾ ਦਿਸੈਂਸ ਜਿਹੜੇ ਇਥੋਂ ਪਹਿਲਾਂ ਗ੍ਰਿਫਤਾਰ ਕੀਤੇ ਹੋਏ ਤਿੰਨੋਂ ਨਵੇਂ ਅਜਿਹੀ ਜਿਹਨਾਂ ਤੋਂ ਪਹਿਲੇ ਕਿਹਾ ਸੀ ਜਿਹੜਾ ਪਹਿਲਾ ਜੋ ਦੌਕੇ ਪਿੰਨ ਵਾਲਾ ਦੋਨੋਂ ਮੁੰਡੇ 17 ਸਾਲ ਦੇ ਹੈ ਜਪਜੀਤ ਜਸਨਦੀਪ ਦੂਜਾ ਜੋ ਅਮਰਮਰਵੀਰ ਹੁਣੇ ਆਇਆ ਸੀ ਕੈਨੇਡਾ ਤੋਂ ਤੋਂ ਇੱਕ ਮਹੀਨੇ ਇੱਕ ਹਫਤੇ ਇੱਕ ਮਹੀਨੇ ਹੋਇਆ ਸੀ ਇਹਨਾਂ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ ਸਰ ਇਹਨਾਂ ਦੇ ਐਕਚੁਅਲ ਜੋ ਜੋ ਵੇਚ ਰਹੇ ਸੀ ਇਹ ਬਾਹਰੀ ਬੈਠੇ ਹੈ ਇਹ ਪਾਂਡੀ ਸਕ ਕੈਨੇਡਾ ਜੀ ਨਾਲ ਇਹ ਲਿੰਕ ਬਣਿਆ ਸੀ ਪਾਕਿਸਤਾਨ ਦੇ ਸਮੁੰਦਰਾਂ ਦੇ ਨਾਲ ਜਾਂ ਕਿਸ ਤਰੀਕੇ ਨਾਲ ਉਹਦੇ ਰਾਹ ਉਹ ਇਨਵੈਸਟੀਗੇਸ਼ਨ ਜ਼ੋਨ ਪੈਨਟਾਚ ਹੁਣ आया ਕੋਈ ਸਾਹਮਣੇ ਨਹੀਂ ਆਇਆ ਤਫਤੀਸ਼ ਔਨ ਹੈ कर ਇਹ ਕੈਨੇਡਾ ਜੀ ਕੀ ਕਰਦਾ ਹੁੰਦਾ ਸੀ ਕਿ ਇਹ ਵਾਪਸ ਕਿਉਂ ਆਇਆ ਡਿਪੋਰਟ ਹੋਇਆ ਸੀ ਕਿ ਨਹੀਂ ਸਾਰੇ ਆਪਾਂ ਇਨਵੈਸਟੀਗੇਸ਼ਨ ਕਰੀਏ ਕੱਲਾ ਹੀ ਕੈਨੇਡਾ ਗਿਆ ਸੀ ਜਿਹੜੇ ਦੋ ਜੁਗਨਾਲ ਖੜੇ ਹੋ ਕੇ ਕੈਨੇਡਾ ਹੋ ਗਿਆ ਨਹੀਂ ਨਹੀਂ ਜੀ ਇਹ ਕੱਲਾ ਅਮਰਪੀਰ ਕੱਲਾ ਕੈਨੇਡਾ ਚ ਸਰੇ ਤੇਨੇ ਆਪਸ ਚ ਇਹਨਾਂ ਦਾ ਕੀ ਸਬੰਧ ਸੀ ਯਾਰੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਮਿਲੇ ਸੀ ਪ੍ਰਭਜੀਤ ਜਸਨ ਦੋਨੋਂ ਤੌਕੇਪਿੰਡ ਦਾ ਰਹਿਣ ਵਾਲੇ ਹੀ ਹੈ ਇਹ ਜਿਹੜਾ ਅਮਰਵੀਰ ਇਹਨਾਂ ਨੂੰ ਕਨੈਕਟ ਕੀਤੇ ਸੀ ਜੋ ਫੋਰਨਰ ਹੈ ਇਹ ਮਕਸਦ ਕੀ ਸੀ ਸਰੇ ਨਰਾ ਇਹਨਾਂ ਤੇ ਅਰਜ਼ੀ ਮੰਗ ਰਹੇ ਨੇ ਇਹ ਫਿਲਹਾਲ ਪੰਡੀ ਜੀ ਉਹ ਵੀ ਇੰਡਸਟਰੀਅਲ ਸੌਨ ਕਿ ਇਹ ਕਿੰਨੂੰ ਦੇਣੇ ਵਾਲੇ ਸੀ ਤੇ ਫੋਰਨ ਵਾਲਾ ਮੁੰਡਾ ਕਿੰਨੂੰ ਨੂੰ ਕੰਟੈਕਟ ਕਰਵਾ ਰਿਹਾ ਸੀ ਤੇ ਇਹ ਕਿਤੇ ਜਾ ਕੇ ਜਮਾ ਹੋ ਰਿਹਾ ਸੀ ਉਹ ਵੀ ਇੰਡਸਟਰੀਅਲ ਸੌਨ ਹੌਪਫੁਲੀ ਦੋ ਤਿੰਨ ਦਿਨ ਹੋ ਜਾਏਗਾ ਉਹ ਵੀ ਸਰੇ ਅਗੇ ਕੀ ਨਹੀਂ ਹੋਇਆ ਹੁਣ ਤੱਕ ਜੀ रेकवरी होया नौ पिस्टल्स नाइन पिस्टल्स होया एक्सो वन लाइव कार्टर्जेस मिले हैं बी लाइव कार्टर्जेस मिले हैं नौ इंडी ग्यारह मैगज़ीन्स दो गड्डियाँ तो तीन मोबाइल फोन सर होर भी इतना देर संपर्क से है कोई इतना देर हाँ जी जी होर भी है वो भी इंडस्ट्रियल निज़न अपना टीम इज आउटसाइड